ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਅਸਥਾਨ ਤੋਂ ਸੇਵਾਦਾਰ ਆਏ ਸੀ ਅਰਦਾਸ ਕਰਕੇ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਜਿਹੜਾ ਮਹਾਰਾਜਾ ਹੀਰਾ ਸਿੰਘ ਨੇ ਬਾਬਾ ਨਾਰਾਇਣ ਸਿੰਘ ਜੀ ਨੂੰ ਆਖਿਆ ਸੀ ਵੀ ਕੋਈ ਐਸਾ ਸਿੱਖ ਹੈਗਾ ਜਿਹੜਾ ਇੱਕ ਚੌਂਕੜੇ ਦੇ ਵਿੱਚ ਬਾਣੀ ਪੜ੍ਹ ਲੂਗਾ? ਤਾਂ ਉਹਨਾਂ ਨੇ ਕਿਹਾ ਜੀ ਕੋਈ ਇਹੋ ਜਿਹਾ ਹੈਗਾ ਜਿਹੜਾ ਇੱਕ ਚੌਂਕੜੇ ਦੇ ਸੁਣ ਲੂਗਾ? ਦੱਸਦੇ ਆ ਗ੍ਰੰਥਾਕਾਰਾਂ ਦੇ ਵਿੱਚ ਲਿਖਿਆ ਤਾਂ ਨਹੀਂ ਇਹ, ਪਰ ਉਹ ਸੁਣੀ ਸੁਣਾਈ ਗੱਲ ਕਰਦੇ ਆ ਵੀ ਬਾਬਾ ਨਾਰਾਇਣ ਸਿੰਘ ਜੀ ਨੇ ਇੱਕ ਚੌਂਕੜੇ 'ਚ ਕੀਤਾ ਸੀਗਾ ਤੇ ਮਹਾਰਾਜਾ ਹੀਰਾ ਸਿੰਘ ਨੇ ਸੁਣਿਆ ਸੀਗਾ। ਪਰ ਮਹਾਰਾਜ ਨੇ ਕਿਰਪਾ ਕੀਤੀ, ਜਿਹੜੇ ਸਥਾਨ ਤੇ ਮੈਂ ਝਾੜੂ ਮਾਰ ਦਾਂਗਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉੱਥੋਂ ਸੇਵਾਦਾਰ ਨੂੰ ਦਾਤ ਮਿਲੀ ਹੈ। ਤਰਸ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਸੇਵਾਦਾਰ ਤੇ ਕਿ ਜਿਹੜੀ 48 ਘੰਟਿਆਂ ਦੀ ਸੰਪੂਰਨਤਾ ਮਹਾਰਾਜ ਨੇ ਆਪ ਕਰਾਈ ਹੈ, ਕਿਉਂਕਿ ਇਕੱਲਾ ਨਹੀਂ ਸੀ ਮੈਂ, ਮੇਰੇ ਨਾਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, 36 ਮਹਾਂਪੁਰਸ਼ ਬੈਠੇ ਨਾਲ ਸਨ, ਕਿਉਂਕਿ ਇਕੱਲੇ ਤੋਂ ਬੰਦੇ ਤੋਂ ਬੈਠਾ ਨਹੀਂ ਜਾਂਦਾਗਾ। 48 ਘੰਟੇ ਮਹਾਰਾਜ ਨੇ ਤਰਸ ਕਰਕੇ ਸੇਵਾਦਾਰ ਤੋਂ ਇਹ ਸੇਵਾ ਲਈ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਸਰਬੱਤ ਦੇ ਭਲੇ ਲਈ ਇਹ ਜਿਹੜਾ ਅਖੰਡ ਪਾਠ ਕੀਤਾ ਗਿਆ ਸੀ ਤੇ ਮਹਾਰਾਜਾ ਅਭੀ ਉਦੈ ਪ੍ਰਤਾਪ ਸਿੰਘ ਜੀ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਬਾਣੀ ਪੜ੍ਹੀ ਹੈ। ਸਾਰੀ ਸੰਗਤ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।